ਡਿਸਕਾਊਂਟ ਕਰ ਲਓ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ ਆਹ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਨੱਚਦਾ ਟੱਪਦਾ ਖੇਡ ਮੈਦਾਨ ਅੰਦਰ ਵਾਧਾ ਮੇਰੇ ਵੀਰੋ। ਲਓ ਸਾਹਮਣੇ ਵੇਖਾਂਗੇ, ਛੇੜੋ ਕਹਾਣੀ ਬੱਬੂ ਬਾਈ, ਉਧਰਲੇ ਪਾਸੇ ਜ਼ੋਰ ਲੱਗਿਆ। ਆਓ ਸਾਹਮਣੇ ਕਬੱਡੀ, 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 ਪਰ ਆਓ ਇੱਕ ਤਗੜਾ ਨੰਬਰ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ।
ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਵਾਸਤੇ ਫਿਰ ਵਧਿਆ ਹੈ ਨੌਜਵਾਨ। ਹੁਣ ਵੇਖਾਂਗੇ ਕਿ ਕੌਣ ਜੱਫਾ ਲਾਊਗਾ ਮੇਰੇ ਪੰਜਾਬੀਓ। ਲਓ ਵਧ ਕੇ ਟੱਚ ਕੀਤਾ ਨੌਜਵਾਨ ਨੇ ਤੇ ਗੋਰੇ ਬੁੱਲ੍ਹ ਵਾਲੇ ਦੀ ਉਂਗਲ ਖੜੀ ਹੈ ਕਿ ਪੁਆਇੰਟ ਇਸ ਨੌਜਵਾਨ ਨੇ ਆਪਣੀ ਟੀਮ ਦੇ ਵਾਸਤੇ ਲੱਖਾਂ ਦੇ ਅੰਕ ਦਾ ਵਾਧਾ ਕਰ ਦਿੱਤਾ ਹੈ। ਤੇ ਮੇਰੀ ਬੇਨਤੀ ਹੈ ਵੀ ਮੈਨੂੰ ਪੈਸਾ ਕੋਈ ਨਾ ਫੜਾਇਓ, ਸਿੱਧਾ ਪੈਸਾ ਜਾਫੀਆਂ ਨੂੰ ਫੜਾਇਓ, ਕਿਉਂਕਿ ਮੇਰੇ ਘਰ ਦਾ ਬਿੱਲ ਬਹੁਤ ਆਇਆ ਇਸ ਕਰਕੇ। ਲਓ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਵਾਸਤੇ ਫਿਰ ਹਿੰਦ ਸਤਕੋਹੇ ਵਾਲਾ, ਜਿਹਨੇ ਪਹਿਲੀ ਕਬੱਡੀ ਅੱਜ ਦੇ ਖੇਡ ਮੇਲੇ ਵਿੱਚ ਪਾਈ ਹੈ ਤੇ ਫਿਰ ਹੱਥਾਂ ਨੂੰ ਕਲੀ ਲਾਈ ਨੌਜਵਾਨ ਨੇ ਤੇ ਅਗਲੀ ਗੱਲ ਵਿਸ਼ਾਲ ਕਰੇਗਾ।
ਲਓ ਸਾਹਮਣੇ ਮੇਰੇ ਵੀਰੋ, ਹਿੰਦ ਸਕੋਏ ਵਾਲਾ ਕਹਿੰਦੇ ਖੇਡ ਮੈਦਾਨ ਅੰਦਰ ਉਧਰਲੇ ਪਾਸੇ ਅਗਲੀ ਰੇਡ ਪਾਉਣ ਲਈ ਕਹਿੰਦੇ ਵਧਿਆ ਮੇਰੇ ਵੀਰੋ, ਚਾਰਾਂ ਦੀ ਬੰਨੀ ਲੱਗੀ ਗਈ ਚੈਨ ਹੈ। ਆਹ ਉਧਰਲੇ ਪਾਸੇ ਵੇਖਾਂਗੇ ਵੀ ਕਿਹੜਾ ਖਿਡਾਰੀ ਆਹ ਮੁੰਡੇ ਨੂੰ ਕਹਿੰਦੇ ਰੋਕਦਾ ਹੈ। ਆਹ ਜ਼ੋਰ ਜਿਹੜਾ ਕਹਿੰਦੇ ਲੱਗਦਾ ਹੈ, ਦਰਸ਼ਕਾਂ ਦੀ ਨਿਗਾਹ ਜੀ ਟਿਕੀ ਹੋਈ ਹੈ ਉਧਰਲੇ ਪਾਸੇ। ਪਰ ਆਓ ਸਾਹਮਣੇ ਵੇਖਾਂਗੇ ਖੇਡ ਮੈਦਾਨ ਦੇ ਅੰਦਰ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਆਇਆ ਹੈ ਖੇਡ ਮੈਦਾਨ ਦੇ ਅੰਦਰ। ਲਓ ਅਗਲੀ ਰੇਡ ਪਾਉਣ ਲਈ।
ਲਓ ਇਧਰਲੇ ਪਾਸੇ ਅਗਲੀ ਕਬੱਡੀ ਫਿਰ ਪਾਉਣ ਵਾਸਤੇ ਕਿ ਉਹ ਵੈਲੀ ਭਾਈ ਤੇਰਾ ਜੀਤੇ ਮੌੜ ਨਾਲ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਜੀਤਾ ਮੌੜ ਇਸ ਦੁਨੀਆ ਤੋਂ ਚਲੇ ਗਿਆ ਮੇਰੇ ਪੰਜਾਬੀਓ, ਪਰ ਯਾਦਾਂ ਨੇ ਉਸ ਖਿਡਾਰੀ ਦੀਆਂ। ਲਓ ਉਹਦਾ ਪੇਂਡੂ ਹੈ ਮੇਰੇ ਪੰਜਾਬੀਓ। ਲਓ ਹਰਬਿਨ ਹਰਬਿਨ ਹੋ ਗਈ, ਹੋ ਗਈ ਮੇਰੇ ਮਿੱਤਰੋ।
ਲਓ ਸਾਹਮਣੇ ਇੱਕ ਤਗੜਾ ਪੁਆਇੰਟ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਖੇਡ ਮੈਦਾਨ ਦੇ ਅੰਦਰ। ਅਗਲੀ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਗੱਭਰੂ ਉਧਰਲੇ ਪਾਸੇ ਕਹਿੰਦੇ ਵਾਧਾ ਹੈ। ਐਨ ਮੈਚ ਕਹਿੰਦੇ ਸਿਰੇ ਦਾ ਮੇਰੇ ਵੀਰੋ, ਚੋਟੀ ਦਾ ਮੁਕਾਬਲਾ ਹੈ ਖੇਡ ਮੈਦਾਨ ਦੇ ਅੰਦਰ ਕਹਿੰਦੇ ਖੇਡਿਆ ਜਾ ਰਿਹਾ ਹੈ। ਆਹ ਮੁੰਡੇ ਦੀ ਕਹਿੰਦੇ ਦੁਨੀਆ ਦੀਵਾਨੀ ਹੈ। ਆਓ ਸਾਹਮਣੇ ਉਧਰਲੇ ਪਾਸੇ ਆਹ ਮੁੰਡੇ ਨੇ ਧੰਨ ਧੰਨ ਕਰਵਾਈ ਹੋਈ ਹੈ। ਆਓ ਬੱਲੇ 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 ਬੱਲੇ। ਆਓ ਕਬੱਡੀ, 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 ਕਬੱਡੀ। ਆਓ ਕਬੱਡੀ, ਕਬੱਡੀ, ਮਾਰੋ ਤਾੜੀਆਂ ਜਿਹਨੂੰ ਜਿਹਨੂੰ ਸਵਾਦ ਆਉਂਦਾ।
ਓ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਉਹ ਚੜ੍ਹ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਤੇ ਇਧਰਲੇ ਪਾਸੇ ਬੁੱਲੂ ਮਨਸੂਰ ਵਾਲੀ ਅਗਲੀ ਕਬੱਡੀ ਪਾਉਣ ਵਾਸਤੇ ਵਾਧਾ ਹੋਇਆ। ਹੁਣ ਜਾਫੀ ਚਾਰ ਨੇ, ਐਨ ਕਹਿੰਦੇ ਸੁਰਤਾਲ ਵਿੱਚ ਚੈਨ ਘੁੰਮਦੀ ਤੇ ਗੋਰਾ ਬੁੱਲੂ ਵਾਲੇ ਵੀ ਐਨ ਕਹਿੰਦੇ ਵੇਖਦਾ ਵੀ ਕੌਣ ਖਿਡਾਰੀ ਵੱਧ ਕੇ ਟੱਚ ਕਰੇਗਾ। ਆਓ ਵੇਖੋ ਸਾਹਮਣੇ, ਮੈਨੂੰ ਲੱਗਦਾ ਕਰਾਊ ਬੱਲੇ ਬੱਲੇ।
ਆਓ ਬੱਲੇ ਬੱਲੇ, 20 ਯੂਰੋ ਕਹਿੰਦੇ ਕਿ ਜੱਫੇ ਦਾ ਦਿੱਤਾ ਜਾਣਾ। ਜੇ ਕਹਿੰਦੇ ਮੋਂਟੀ ਕੈਰੀ ਵਾਲੇ ਕੋਈ ਵੀ ਜੱਫਾ ਲਾਉਂਦਾ ਉਧਰਲੇ ਪਾਸੇ, ਬੱਲੇ ਬੱਲੇ ਬੱਲੇ। ਵਾਹ ਨੌਜਵਾਨ, ਲੈ ਬਾਈ ਤੇਰੇ 20 ਯੂਰੋ ਹੈ, ਇਹ ਮੇਰੇ ਕੋਲ ਆ ਕੇ ਜ਼ਰੂਰ ਲੈ ਜਾ, ਮੇਰਾ ਭਰਾ ਬਣਿਆ। ਇਹ ਭਰਾਵਾਂ ਦੇ ਮਾਣ ਹੈ, ਜਿਹੜੇ ਜਿਹੜੇ ਭਰਾ ਸਾਡੇ ਇਹਨਾਂ ਖਿਡਾਰੀਆਂ ਦੇ ਉੱਪਰ ਦੀ ਨੋਟ ਮਾਰਦੇ ਆ। ਮੈਂ ਬੇਨਤੀ ਕਰਦਾ ਭਰਾ ਬਣੇ ਆਪਣੇ ਜਿਹੜੇ ਪੈਸੇ ਜ਼ਰੂਰ ਲੈ ਜਾਈਏ, ਮੇਰੀ ਬੇਨਤੀ ਹੈ। ਲਓ ਬੱਬੂ ਬਾਈ, ਛੇੜੋ ਕਹਾਣੀ ਨੌਜਵਾਨ।
ਲਓ ਇਧਰਲੇ ਪਾਸੇ ਅਗਲੀ ਕਬੱਡੀ ਫੇਰ ਪਾਉਣ ਵਾਸਤੇ ਇਹ ਹੈ ਦੁੱਲਾ ਹੈ ਮੇਰੇ ਪੰਜਾਬੀਓ। ਲਓ ਹਲਕੇ ਹਲਕੇ ਕਦਮਾਂ ਦੇ ਨਾਲ ਚਾਰ ਖਿਡਾਰੀਆਂ ਵੱਲ ਵਧ ਗਿਆ। ਵੱਡਾ ਬੜੀ ਦੂਰੋਂ ਆਇਆ ਕਹਿੰਦੇ ਸਪੇਨ ਦੀ ਧਰਤੀ ਤੋਂ। ਆ ਵੱਡੇ ਵੀਰ, ਕੁਝ ਕਰਨਾ ਪੈਣਾ ਤਾਂ ਗੱਲ ਬਣਨੀ ਹੈ। ਆਹ ਵੇਖੋ ਸਾਹਮਣੇ, ਹੁਣ ਵਧ ਕੇ ਟੱਚ ਕਰਦਾ ਉਧਰਲੇ ਪਾਸੇ, ਮੈਨੂੰ ਲੱਗਦਾ ਹੋ ਗਈ ਬੱਲੇ।
ਪਰ ਸਾਹਮਣੇ ਇੱਕ ਤਗੜਾ ਪੁਆਇੰਟ ਜਿਹੜਾ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਖੇਡ ਮੈਦਾਨ ਦੇ ਅੰਦਰ। ਅਗਲੀ ਰੇਡ ਪਾਉਣ ਲਈ
ਦੀਪੂ ਹੈ ਮੇਰੇ ਪੰਜਾਬੀ ਨੂੰ। ਲਓ, ਕਾਲੀਸਰ ਦੀ ਧਰਤੀ ਹੈ, ਬਿਜਲੀ ਨੂੰ ਕੌਣ ਨਹੀਂ ਜਾਣਦਾ, ਕਹਿੰਦੇ ਘੁੱਕੇ ਨੂੰ ਕੌਣ ਨਹੀਂ ਜਾਣਦਾ। ਕਹਿੰਦਾ ਵੀ ਇਹ ਨੌਜਵਾਨ ਕਹਿੰਦਾ ਵੀ ਸਤਪਾਲ ਸੰਤ ਬਾਬਾ ਕਾਲੀ ਸਾਰੀ ਵਾਲੇ ਦੀ ਮੇਰੇ ਤੇ ਬੜੀ ਕਿਰਪਾ ਹੈ। ਔਰ ਕਹਿੰਦੇ ਇਹੀ ਗੱਲ ਕਾਕਾ ਕਹਿੰਦਾ ਹੁੰਦਾ ਸੀ ਕਿ ਜਿਵੇਂ ਕਬੱਡੀ ਖੇਡਿਆ ਤੇ ਸਤਪਾਲ ਬਾਬਾ ਕਾਲੀ ਸਾਰੀ ਕਰਕੇ ਖੇਡਿਆ। ਲਓ, ਇਧਰਲੇ ਪਾਸੇ ਅਗਲੀ ਕਬੱਡੀ 13 ਨੰਬਰ ਦੀ ਕਿੱਟ ਵਿੱਚ ਇਹ ਹੈ ਗੋਲੂ ਹੈ ਮੇਰੇ ਪੰਜਾਬੀ ਨੂੰ। ਵੱਡੇ ਕੋਈ ਨਹੀਂ, ਗਰਮੀ ਬਹੁਤ ਜ਼ਿਆਦਾ ਹੈ, ਕੋਈ ਨਹੀਂ, ਇਹਨਾਂ ਮਾਫ ਕਰ ਦਿਆ ਕਰੋ, ਕੋਈ ਗੱਲ ਨਹੀਂ, ਕਿਉਂਕਿ ਤੁਸੀਂ ਯਾਰ ਉਹ ਸ਼ਹਿਰ ਚ ਕਬੱਡੀ ਖੇਡੀ ਹੈ, ਗੁਰਦਾਸਪੁਰ ਦੀ ਧਰਤੀ ਤੇ ਸਭੇ ਨੇ ਕਹਿੰਦੇ ਬੱਲੇ ਬੱਲੇ ਕਰਾਈ ਹੈ। ਆਓ ਧਰਤੀ ਤੋਂ ਇਹ ਨੌਜਵਾਨ ਉੱਠ ਕੇ ਦੇਖੋ ਸਾਹਮਣੇ ਕਬੱਡੀ ਪਾਉਂਦਾ ਹੋਇਆ ਤੇ ਅਗਲੀ ਗੱਲ ਵਿਸ਼ਾਲ ਕਰੇਗਾ ਮੇਰੇ।
ਲਓ ਸਾਹਮਣੇ ਕਹਿੰਦੇ ਗੋਲੂ ਤੇ ਭੱਡਾ, ਗੋਲੂ ਤੇ ਭੱਡਾ, ਭੱਡਾ ਤੇ ਗੋਲੂ, ਬੱਲੇ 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 ਬੱਲੇ। ਆਓ ਸਵਾਦ, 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 ਸਵਾਦ ਕਹਿੰਦੇ ਕਬੱਡੀ ਦਾ। ਆਓ ਜ਼ੋਰ ਜਿਹੜਾ ਕਹਿੰਦੇ ਲੱਗਿਆ ਉਧਰਲੇ ਪਾਸੇ, ਬੱਲੇ ਬੱਲੇ ਬੱਲੇ। ਆਓ ਸਵਾਦ, ਸਵਾਦ।
ਕਹਿੰਦੇ ਜਦੋਂ ਪੁੱਠੀ ਪੈ ਜਾਂਦੀ ਨਾ, ਫਿਰ ਕਈ ਕਹਿੰਦੇ ਵੀ ਸੋਹਣ ਕਹਿੰਦਾ ਪੁੱਠੀ ਬੜੀ ਮਾੜੀ ਹੁੰਦੀ ਹੈ, ਕਿਸੇ ਨੇ ਪੁੱਛਿਆ, ਪਰ ਸੋਹਣ ਕਹਿੰਦਾ ਸਾਨੂੰ ਤਾਂ ਤਾਰਿਆ ਹੀ ਪੁੱਠੀ ਨੇ ਆ। ਲਓ ਸੋਹਣ ਨੇ ਸਵਾ ਸਵਾ ਲੱਖ ਦੇ ਪੁੱਠੀ ਪਾ ਕੇ ਜਿਹੜੇ ਜੱਫੇ ਲਾਏ ਆ। ਤੇ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਵਾਸਤੇ ਹਲਕੇ ਹਲਕੇ ਕਦਮਾਂ ਨਾਲ ਐਨ ਝੇਰੀ ਘੁੰਮਦੀ ਹੈ ਮੇਰੇ ਪੰਜਾਬੀ ਨੂੰ। ਹੁਣ ਵੇਖਾਂਗੇ ਅਗਲੇ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਜ਼ਰੂਰ ਪਹੁੰਚਣ ਗਰਾਊਂਡ ਦੇ ਵਿੱਚ। ਵਿਸ਼ਾਲ ਕਰ ਫਿਰ ਨੌਜਵਾਨ ਦੀ।
ਲਓ ਸਾਹਮਣੇ ਮੇਰੇ ਵੀਰੋ ਖੇਡ ਮੈਦਾਨ ਅੰਦਰ ਉਧਰਲੇ ਪਾਸੇ ਆਓ ਦਿਮਾਗ ਲੱਗਿਆ, ਪਰ ਬੱਲੇ ਬੱਲੇ ਹੁੰਦੀ ਆ ਜਿਹੜੀ। ਆਓ ਸਮਾਂ ਕਿਸੇ ਦੇ ਹੱਥ ਨਹੀਂ ਆਉਂਦਾ ਹੈ, ਜਿਹੜਾ ਇੱਕ ਵਾਰੀ ਲੰਘਦਾ ਹੈ। ਇਹ ਤਗੜਾ ਪੁਆਇੰਟ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਗੱਭਰੂ। ਅਗਲੀ ਰੇਡ ਪਾਉਣ ਲਈ ਕਹਿੰਦੇ ਦੁੱਲਾ ਫੇਰ ਕਹਿੰਦੇ ਵਧਿਆ ਮੇਰੇ ਵੀਰੋ ਖੇਡ ਮੈਦਾਨ ਅੰਦਰ। ਆਓ ਸਾਹਮਣੇ ਵੇਖਾਂਗੇ ਚਾਰ ਜਾਫੀ ਹੈ। ਆਓ ਗੱਲਾਂ ਕਹਿੰਦੇ ਮੇਰੇ ਵੀਰੋ ਵਧੀਆ ਲੱਗੀ ਹੋਈ ਚੈਨ ਖੇਡ ਮੈਦਾਨ ਦੇ ਅੰਦਰ। ਆਓ ਚਾਰਾਂ ਦੇ ਵਿੱਚ ਦੇਖਦਾ ਵੀ ਕੌਣ ਬੱਲੇ ਬੱਲੇ ਕਰਵਾਉਂਦਾ ਹੈ। ਲੋਕਾਂ ਦੀ ਨਿਗਾਹ ਜੀ ਟਿਕੀ ਹੋਈ ਹੈ, ਪਰ ਸਾਹਮਣੇ ਵੇਖਿਆ ਉਧਰਲੇ ਪਾਸੇ ਵੀ ਲਾਲ ਰੰਗ ਦੀ ਕਹਿੰਦੇ ਨਿੱਕਰ ਪਾਈ ਹੋਈ ਹੈ ਮੁੰਡੇ ਨੇ, ਤੇ ਲਾਲ ਰੰਗ ਕਹਿੰਦੇ ਖਤਰੇ ਦੀ ਨਿਸ਼ਾਨੀ ਹੁੰਦੀ ਹੈ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ।
ਲਓ ਇਧਰਲੇ ਪਾਸੇ ਅਗਲੀ ਕਬੱਡੀ ਫੇਰ ਹਰਬਿਨ ਨੇ ਪਾ ਦਿੱਤੀ ਹੈ। ਕਾਲਾ ਸੰਘਿਆ ਕਹਿੰਦੇ ਉਹ ਪਿੰਡ ਹੈ ਜਿਹਨੇ ਅਨੇਕਾਂ ਖਿਡਾਰੀ ਪੈਦਾ ਕੀਤੇ, ਜੀਤੇ ਮੌੜ ਵਰਗੇ। ਤੇ ਕਹਿੰਦੇ ਵੀ ਉਹ ਸਾਹਮਣੇ ਵੇਖੋ, ਐਨ ਕਹਿੰਦੇ ਹੁਣ ਕਰਾਊ ਬੱਲੇ ਬੱਲੇ, ਪਰ ਪੁਆਇੰਟ ਜਿਹੜਾ ਆਪਣੀ ਟੀਮ ਦੇ ਵਾਸਤੇ ਹਰਬਿਨ ਹਲਕਾ ਜਿਹਾ ਅੰਕ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ।
ਲਓ ਇੱਕ ਤਗੜਾ ਅੰਕ ਨੌਜਵਾਨ ਕਹਿੰਦੇ ਗੱਭਰੂ ਨੌਜਵਾਨ ਖੇਡ ਮੈਦਾਨ ਅੰਦਰ ਉਧਰਲੇ ਪਾਸੇ ਕਹਿੰਦੇ ਜੋੜਦਾ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਗੱਭਰੂ ਫੇਰ ਇਸ ਵੇਲੇ ਕਹਿੰਦੇ ਤਿਆਰ ਹੈ। ਆਓ ਗੱਲਾਂ ਕਹਿੰਦੇ ਮੇਰੇ ਵੀਰੋ ਸਿਰੇ ਲੱਗੀਆਂ। ਆਓ ਪਿੰਡੇ ਉੱਤੇ ਕਹਿੰਦੇ ਧੁੱਪਾਂ ਸੇਕੀਆਂ ਗੱਭਰੂਆਂ ਨੌਜਵਾਨਾਂ ਨੇ, ਐਨ ਤਗੜੀਆਂ ਤਗੜੀਆਂ ਕਬੱਡੀਆਂ ਪਾਈਆਂ ਹੈ, ਤਗੜੇ ਤਗੜੇ ਜੱਫੇ ਲਾਏ ਹੈ ਤੇ ਅੱਜ ਕਹਿੰਦੇ ਯੂਰਪ ਦੀ ਧਰਤੀ ਦੇ ਉੱਪਰ ਵੱਡਾ ਕਹਿੰਦੇ ਨਾਮ ਬਣਾਇਆ ਹੈ। ਪਰ ਸਾਹਮਣੇ ਵੇਖਿਆ ਉਧਰਲੇ ਪਾਸੇ।
ਇਹ ਮਨੀ ਹੈ ਮੇਰੇ ਪੰਜਾਬੀ ਵੱਲੋਂ, ਬੈਲਜੀਅਮ ਤੋਂ ਚੱਲ ਕੇ ਆਏ ਨੌਜਵਾਨ, ਪਹਿਲੀ ਰੇਡ ਤੇ ਪਹਿਲਾ ਹੀ
ਬੱਲੇ, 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 ਬੱਲੇ।
ਕਿੰਨੇ?
ਬੱਲੇ, ਬੱਲੇ, ਬੱਲੇ।
ਕਿੰਨੇ ਜ਼ਿਆਦਾ ਤੁਹਾਡੇ?
ਧਰਤੀ ਥੱਲੇ ਤੇ ਵਿਚਾਲੇ ਕਹਿੰਦੇ ਹੱਲਾ ਗੁੱਲਾ ਹੀ ਹੋ ਰਿਹਾ, ਹੱਲਾ ਗੁੱਲਾ ਹੀ ਹੋ ਰਿਹਾ ਮੇਰੇ ਵੀਰੋ।
ਇੱਕ ਮਿੰਟ ਵੀਰ ਜੀ, ਪਲੀਜ਼ ਮੇਰੀ ਬੇਨਤੀ ਹੈ, ਇੱਧਰ ਪਾਸੇ ਕੋਈ ਮੇਰਾ ਵੀਰ ਨਾ ਖੜੇ ਪਲੀਜ਼। ਬੀਬੀਆਂ ਬੈਠੀਆਂ ਔਰ ਮੇਰੀ ਬੇਨਤੀ ਹੈ, ਇੱਧਰ ਜਿਹੜੇ ਵੀਰ ਬੈਠੇ ਪਲੀਜ਼ ਇੱਧਰ ਹਟ ਜਾਓ, ਉਧਰ ਚਲੋ। ਮੇਰੀ ਬੇਨਤੀ ਹੈ, ਇੱਧਰ ਹੋਰ ਬੀਬੀਆਂ ਨੇ ਬਹਿਣਾ ਹੈ। ਸੋ ਆਪਾਂ ਸਤਿਕਾਰ ਕਰਦੇ ਭੈਣਾਂ ਦਾ, ਕਿਉਂਕਿ ਗੁਰਬਾਣੀ ਕਹਿੰਦੀ ਹੈ ਗੁਰਦੇਵ ਪਿਤਾ ਗੁਰਦੇਵ ਮਾਤਾ ਗੁਰਦੇਵ ਪਿਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਆਪਾਂ ਰਿਸਪੈਕਟ ਕਰਨੀ ਭੈਣਾਂ ਦੀ। ਮੇਰੀ ਬੇਨਤੀ ਹੈ ਵੀ ਇੱਧਰ ਮੇਰਾ ਵੀਰ ਕੋਈ ਨਾ ਖੜੇ ਪਲੀਜ਼, ਇਧਰੋਂ ਖਾਲੀ ਕਰ ਦਿਓ। ਇਧਰਲੇ ਪਾਸੇ ਦੀਪੂ ਅਗਲੀ ਕਬੱਡੀ ਪਾਉਂਦਾ ਤੇ ਗੱਲ ਵਿਸ਼ਾਲ ਕਰੀਏ।
ਲਾਓ ਸਾਹਮਣੇ ਕਹਿੰਦੇ ਦੀਪੂ ਮੇਰੇ ਵੀਰੋ, ਕਾਹਨੀ ਸਾਰੀ ਪਿੰਡ ਜ਼ਿਲ੍ਹੇ ਹੁਸ਼ਿਆਰਪੁਰ ਦਾ ਪਿੰਡ ਹੈ ਮੇਰੇ ਵੀਰੋ, ਜਿੱਥੋਂ ਦੇ ਸਟਾਰ ਪੈਦਾ ਕਹਿੰਦੇ ਉਸੇ ਧਰਤੀ ਦੇ ਗੱਭਰੂ ਨੌਜਵਾਨ ਕਹਿੰਦੇ ਕਬੱਡੀ ਖੇਡਦੇ ਨਜ਼ਰ ਆਉਂਦੇ ਆ। ਪਰ ਇਸ ਵੇਲੇ ਉਧਰਲੇ ਪਾਸੇ ਵੇਖਾਂਗੇ, ਆਓ ਵਧੀਆ ਜੱਫਾ ਲਾਇਆ, ਐਨ ਧੰਨ ਧੰਨ ਗੱਭਰੂ ਨੌਜਵਾਨ ਨੇ ਕਰਵਾ ਦਿੱਤੀ ਹੈ। ਅਗਲੀ ਰੇਡ ਪਾਉਣ ਲਈ ਕਹਿੰਦੇ ਮੁੰਡਾ ਫੇਰ ਇਸ ਵੇਲੇ ਤਿਆਰ ਹੈ। ਉਧਰ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਘੁੰਮਣ ਬ੍ਰਦਰਸ ਨਾਲ ਕਾਲੇ ਬਾਈ ਉਹਨਾਂ ਦਾ, ਲੱਕੀ ਬੈਸਟ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜਿਹਨੇ ਵੀ ਸਾਡੇ ਵੀਰ ਹੈ ਸੱਤੀ ਵਰਗੇ ਸਾਡੇ ਭਰਾ ਨੇ। ਲਓ ਸਾਹਮਣੇ ਮੇਰੇ ਵੀਰ ਉਧਰਲੇ ਪਾਸੇ ਜ਼ੋਰ ਲੱਗਿਆ, ਆਓ ਲੋਕਾਂ ਦੇ ਮੁਹਾਂ ਦੇ ਵਿੱਚ ਅੱਜ ਰੋਲਾ ਰੱਪਾ ਪੈ ਰਿਹਾ ਜੀ ਪਚੈਂਸੇ ਦੀ ਧਰਤੀ ਦੇ ਉੱਪਰ ਐਨ ਕਬੱਡੀ ਦੇ ਮਹਾ ਖੇਡ ਕਹਿੰਦੇ ਮੇਰੇ ਵੀਰੋ ਮੁਕਾਬਲੇ ਖੇਡੇ ਜਾ ਰਹੇ ਹੈ।
ਲਓ ਵੇਖੋ ਬੇਅੰਤ ਰੋਕੇ ਵਾਲਾ ਆਪਣੀ ਟੀਮ ਦੇ ਵਾਸਤੇ ਲੱਖਾਂ ਅੰਕ ਦਾ ਵਾਧਾ ਕਰ ਗਿਆ, ਬੇਅੰਤ ਹੈ ਰੋਕੇ ਵਾਲਾ। ਤੇ ਇਧਰਲੇ ਪਾਸੇ ਅਗਲੀ ਕਬੱਡੀ ਫਿਰ ਪਾਉਣ ਵਾਸਤੇ ਕੌਣ ਤਿਆਰ ਹੈ? ਇਹ ਹੈ ਮੇਰੇ ਪੰਜਾਬੀਓ ਦੁੱਲਾ ਹੈ ਬਾਹੀਪੁਰੀਆ। ਆਓ ਗੁਰਦਾਸਪੁਰ ਪਿੰਡ ਹੈ ਨੌਜਵਾਨ ਦਾ। ਤੇ ਅਗਲੀ ਕਬੱਡੀ ਐਨ ਕਦੇ ਹਲਕੇ ਹਲਕੇ ਕਦਮਾਂ ਨਾਲ ਫੇਰ ਵਧ ਗਿਆ ਨੌਜਵਾਨ। ਤੇ ਸਪਰੇਅ ਮੇਰੇ ਵੀਰ ਪਹੁੰਚਾ ਦਿਓ ਪਲੀਜ਼, ਮੇਰੀ ਬੇਨਤੀ ਵੀ ਸਪਰੇਅ ਗਰਾਊਂਡ ਵਿੱਚ ਪਹੁੰਚਾ ਦਿਓ ਸਪਰੇਅ। ਮੈਂ ਪਹਿਲਾਂ ਵੀ ਕਿਹਾ ਸੀ ਟੀਮ ਨਾਲ ਦੋ ਬੰਦੇ ਹੋਣਗੇ। ਸੋ ਮੇਰੇ ਵੀਰ ਬਹੁਤ ਗਰਾਊਂਡ ਵਿੱਚ ਆ ਕੇ, ਮੇਰੀ ਬੇਨਤੀ ਹੈ, ਫਿਰ ਮੈਂ ਨਾ ਬੋਲ ਕੇ ਬਾਹਰ ਕੱਢੂੰਗਾ, ਚੰਗੀ ਗੱਲ ਨਹੀਂ ਹੈਗੀ। ਪਲੀਜ਼ ਦੋ ਦੋ ਮੇਰੇ ਵੀਰ ਆ ਜਾਓ ਗਰਾਊਂਡ ਦੇ ਵਿੱਚ, ਬਾਕੀ ਸਾਰੇ ਮੇਰੇ ਵੀਰ ਬਾਹਰ ਚੱਲੋ। ਤੇ ਇਧਰਲੇ ਪਾਸੇ ਅਗਲੀ ਕਬੱਡੀ ਫੇਰ ਪਾਉਣ ਵਾਸਤੇ ਤਿਆਰ ਤੇ ਗੱਲ ਵਿਸ਼ਾਲ ਤੱਕ ਕੀਤੀ ਹੈ।
ਲਓ ਸਾਹਮਣੇ ਮੇਰੇ ਵੀਰੋ ਅਗਲੀ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਖੇਡ ਮੈਦਾਨ ਦੇ ਅੰਦਰ ਕਹਿੰਦੇ ਉਧਰਲੇ ਪਾਸੇ ਚਾਰਾਂ ਦਾ ਕਹਿੰਦੇ ਵਧੀਆ ਚੈਨ ਲੱਗੀ ਹੋਈ ਹੈ। ਉਧਰਲੇ ਪਾਸੇ ਮੇਰੇ ਵੀਰੋ ਜ਼ੋਰ ਜਿਹੜਾ ਕਹਿੰਦੇ ਬਰਾਬਰ ਤੋਂ ਲੱਗਿਆ ਹੋਇਆ ਹੈ। ਚਰਚੇ ਦੇ ਵਿੱਚ ਕਹਿੰਦੇ ਗੱਭਰੂ ਧੰਨ ਧੰਨ ਕਰਵਾ ਰਹੇ ਹੈ। ਲਓ ਸਾਹਮਣੇ ਵੇਖਾਂਗੇ ਵੀ ਕਿਹੜਾ ਖਿਡਾਰੀ ਅੱਗੇ ਵੱਲ ਵੱਧ ਕੇ ਆਉਂਦਾ ਹੈ। ਸਾਹਮਣੇ ਵੇਖਾਂਗੇ ਜ਼ੋਰ ਲੱਗਿਆ, ਆਓ ਆਉਂਦਾ ਸਲਾਦ, ਆਓ ਬੱਲੇ ਬੱਲੇ ਹੁੰਦੀ ਹੈ ਖੇਡ ਕਬੱਡੀ ਦੀ। ਐਨ ਚਰਚਾ ਕਹਿੰਦੇ ਮੇਰੇ ਵੀਰੋ ਉਧਰਲੇ ਪਾਸੇ ਰੌਲਾ ਰੱਪਾ ਪੈਂਦਾ, ਪਰ ਆਓ ਸਾਹਮਣੇ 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 ਆਓ ਬੱਲੇ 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 ਬੱਲੇ, ਆਓ ਸਵਾਦ ਸਵਾਦ ਖੇਡ ਕਬੱਡੀ ਦਾ। ਖੇਡ ਮੈਦਾਨ ਦੇ ਅੰਦਰ ਵੇਖਾਂਗੇ ਇੱਕ ਤਗੜਾ ਪੁਆਇੰਟ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਗਈ ਹੈ।
ਸੋ ਮੇਰੀ ਬੇਨਤੀ ਹੈ ਵੀ ਜਿਹੜੇ ਪਲੇਅਰ ਐਕਸ਼ਨ ਵਿੱਚ ਨਹੀਂ ਹੈ ਪਲੀਜ਼ ਉਹ ਬੈਠ ਜਾਓ, ਜਿਹੜੇ ਐਕਸ਼ਨ ਵਿੱਚ ਨਹੀਂ ਪਲੀਜ਼ ਉਹ ਬੈਠ ਜਾਓ। ਪਲੇਅਰ ਰੇਡਰ ਜਿਹੜੇ ਐਕਸ਼ਨ ਵਿੱਚ ਨਹੀਂ ਬੈਠ ਜਾਓ ਪਲੀਜ਼।
ਲਓ ਸਾਹਮਣੇ ਮੇਰੇ ਵੀਰ ਅਗਲੀ ਰੇਡ ਪਾਉਣ ਲਈ ਕਹਿੰਦੇ ਦੁੱਲਾ ਇਸ ਵੇਲੇ ਕਹਿੰਦੇ ਫੇਰ ਵੱਧ ਹੈ।
ਐਨ ਕਹਿੰਦੇ ਮੇਰੇ ਵੀਰੋ, ਕਦੇ ਦੁੱਲੇ ਦੀ ਚਰਚਾ ਹੋਈ ਹੈ, ਖੇਡਦਾ ਕਹਿੰਦੇ ਅੱਜ ਕੱਲ੍ਹ ਨਿਊਜ਼ੀਲੈਂਡ ਦੀ ਧਰਤੀ ਦੇ ਉੱਪਰ, ਪਰ ਸਾਹਮਣੇ ਵੇਖਾਂਗੇ ਯੂਰਪ ਦੀ ਧਰਤੀ ਹੈ। ਖੇਡ ਮੈਦਾਨ ਦੇ ਅੰਦਰ ਲਓ ਸਾਹਮਣੇ ਵੇਖਾਂਗੇ ਚਾਰਾਂ ਦੇ ਵਿੱਚ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਉਂਦਾ ਹੈ। ਐਨ ਵੇਖਾਂਗੇ ਮੇਰੇ ਵੀਰੋ, ਇੱਕ ਪਾਸੇ ਭੱਡਾ ਲੱਗਿਆ ਹੋਇਆ ਹੈ, ਪਰ ਆਓ ਸਾਹਮਣੇ ਮੇਰੇ ਵੀਰੋ ਦੁੱਲਾ ਤੇ ਭੱਡਾ ਫੇਰ ਉਹੀ ਟੱਕਰ ਆਈ ਹੈ। ਖੇਡ ਮੈਦਾਨ ਦੇ ਅੰਦਰ ਲੋਕਾਂ ਦੀ ਕਹਿੰਦੇ ਨਿਗਾਹ ਜਿਹੀ ਟਿਕੀ ਹੋਈ ਹੈ। ਆਓ ਪੋਲੇ ਪੋਲੇ ਭੱਬ ਧਰਦਾ। ਆਓ ਖੇਡ ਮੈਦਾਨ ਦੇ ਅੰਦਰ ਵੇਖਾਂਗੇ ਉਧਰਲੇ ਪਾਸੇ, ਆਓ ਜ਼ੋਰ ਜਿਹੜਾ ਕਹਿੰਦੇ ਲੱਗਿਆ ਹੈ, ਪਰ ਆਓ ਸਾਹਮਣੇ ਇੱਕ ਤਕੜਾ ਪੁਆਇੰਟ ਦੁੱਲਾ ਕਹਿੰਦੇ ਇਸ ਵੇਲੇ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਵੀਰ ਜੀ ਬਿਠਾ ਲਓ ਪਲੀਜ਼, ਜਿਹੜੇ ਪਲੇਅਰ ਐਕਸ਼ਨ 'ਚ ਨਹੀਂ ਬੈਠ ਜਾਓ ਉੱਥੇ, ਇੱਥੇ ਬਹਿ ਜਾਓ ਮੇਰੇ ਵੀਰ, ਪਲੀਜ਼ ਬੇਨਤੀ ਹੈ, ਬਹਿ ਜਾਓ। ਜਿਹੜੇ ਪਲੇਅਰ ਐਕਸ਼ਨ 'ਚ ਨਹੀਂ ਬਹਿ ਜਾਓ ਪਲੀਜ਼। ਇਧਰਲੇ ਪਾਸੇ ਦੀਪੂ ਦਾ ਕਹਿੰਦੇ ਗੁੱਟ ਫੜ ਲਿਆ ਨੌਜਵਾਨ ਨੇ। ਆਹ ਵੇਖੋ ਹੋ ਗਈ ਬੱਲੇ ਬੱਲੇ ਤੇ ਪੁਆਇੰਟ ਮੌਂਟੀ ਗੱਜ ਟੀਮ ਦੇ ਵਾਸਤੇ ਲੱਖਾ ਜੰਗ ਦਾ ਨੌਜਵਾਨ ਵਾਧਾ ਕਰਦਾ ਹੋਇਆ।
ਲਓ ਸਾਹਮਣੇ ਇੱਕ ਤਗੜਾ ਪੁਆਇੰਟ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਜਿਹੜਾ ਆਪਣੀ ਝੋਲੀ ਵਿੱਚ ਪਾਉਂਦਾ ਹੈ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ ਉਧਰਲੇ ਪਾਸੇ ਨੌਜਵਾਨ ਕਹਿੰਦੇ ਫੇਰ ਇਸ ਵੇਲੇ ਕਹਿੰਦੇ ਤਿਆਰ ਹੈ। ਐਨ ਵਾਧਾ ਮੇਰੇ ਵੀਰੋ ਪੋਲੇ ਪੋਲੇ ਭੱਬ ਧਰਦਾ ਹੈ ਵੀ ਜਦ ਪੈਰ ਪੱਟਣ ਗੱਭਰੂ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਹੈ ਜੋਰਾਂ ਦੀ, ਨਾਲ ਹੈਗੀ ਵੱਡੇ ਦਿਲ ਦੀ। ਆਓ ਸਾਹਮਣੇ ਕਬੱਡੀ, ਆਓ ਕਬੱਡੀ, ਆਓ ਬੱਲੇ ਬੱਲੇ ਬੱਲੇ। ਇੱਕ ਤਗੜਾ ਜੱਫਾ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ। ਲੈ ਵੀ ਬੱਬੂ ਬਾਈ ਛੇੜ ਕਹਾਣੀ ਨੌਜਵਾਨ।
ਅਗਲੀ ਕਬੱਡੀ ਫਿਰ ਪਾਉਣ ਵਾਸਤੇ ਕੌਣ ਤਿਆਰ ਹੈ ਮੇਰੇ ਪੰਜਾਬੀ ਨੂੰ? ਬਾਈ ਟਰਨ ਬਾਈ ਟਰਨ ਰੇਡ ਪਾਓ, ਰੇਡ ਕਿਹਨੇ ਪਾਉਣੀ ਹੈ? ਕਿਉਂਕਿ 30 ਕੁ ਸਕਿੰਟ ਦਾ ਜਿਹੜਾ ਆਪਾਂ 30 ਸਕਿੰਟ ਰੇਡ ਪਾਉਣੀ ਹੁੰਦੀ ਹੈ। ਲਓ ਇਧਰਲੇ ਪਾਸੇ ਅਗਲੀ ਕਬੱਡੀ ਫੇਰ ਹਰਮਨ ਪਾਉਣ ਵਾਸਤੇ ਵਧਿਆ ਹੋਇਆ। ਵੇਖੋ ਕਿ ਵੇਖ ਕੇ ਸਰੀਰ ਵੱਲ ਭੁੱਖ ਲੈਂਦੀ ਪੂਰੀ, ਲੱਗਦਾ ਹੈ ਯਾਰੋ ਨੇ ਚੁੱਕੀ ਹੋਈ ਬੂਰੀ। ਦੌੜ ਲਾਈ ਹੋ ਨਹਿਰ ਦੇ ਕਿਨਾਰੇ ਦੇ ਨਾਲ ਡੰਡ ਕੱਢੇ ਹੋਣਗੇ ਇਹਨੇ ਖੇਡ ਦੇ ਮੈਦਾਨਾਂ ਵਿੱਚ ਯਾਰੋ। ਆਹ ਵੱਖ-ਵੱਖ ਦੇਸ਼ਾਂ ਵਿੱਚ, ਕਦੇ ਕੈਨੇਡਾ ਖੇਡਦਾ, ਕਦੇ ਨੌਜਵਾਨ ਬੈਲਜੀਅਮ ਖੇਡਦਾ ਤੇ ਕਦੇ ਕਦੇ ਅਮਰੀਕਾ ਵਿੱਚ ਖੇਡਦਾ ਔਰ ਪੱਕੇ ਤੌਰ ਤੇ ਕੈਨੇਡਾ ਦੇ ਜਾ ਵਸਿਆ। ਵੇਖੋ ਸਾਹਮਣੇ ਐਨ ਲੱਖਾ ਜੱਗ ਦਾ ਵਾਧਾ ਕਰਦਾ ਹੋਇਆ।
ਐਨ ਕਹਿੰਦੇ ਤਗੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਨੌਜਵਾਨ ਕਹਿੰਦੇ ਮੇਰੇ ਵੀਰੋ ਜੋੜਦਾ ਹੋਇਆ ਹੈ। ਖੇਡ ਮੈਦਾਨ ਦੇ ਅੰਦਰ ਅਗਲੀ ਰੇਡ ਪਾਉਣ ਲਈ ਦੁੱਲਾ ਕਹਿੰਦੇ ਫੇਰ ਤਿਆਰ ਹੈ। ਉਧਰਲੇ ਪਾਸੇ ਐਨ ਚੈਨ ਸੋਹਣੀ ਲੱਗੀ ਹੋਈ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ। ਉਧਰਲੇ ਪਾਸੇ ਵੇਖਦੇ ਵੀ ਕਿਹੜਾ ਖਿਡਾਰੀ ਅੱਗੇ ਵੱਲ ਵੱਧ ਕੇ ਆਉਂਦਾ ਹੈ। ਆਓ ਚਰਚਾ ਕਰਵਾਉਂਦਾ, ਪਰ ਆਓ ਸਾਹਮਣੇ ਐਨ ਮੇਰੇ ਵੀਰੋ ਕਮਾਲ ਹੋਈ ਹੈ ਕਿ ਤਗੜਾ ਪੁਆਇੰਟ ਜਿਹੜਾ।